ਖੁਸ਼ੀਆਂ ਲੈ ਆਈ ਬਾਬਾ ਨਾਨਕਾ। ਅੱਜ ਕੱਲ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ ਬਾਬਲ।
ਪੰਜਾਬ ਪੁਲਿਸ ਕਾਂਸਟੇਬਲ ਲਵਪ੍ਰੀਤ ਸਿੰਘ ਸਰਵਿਸ ਸਿਲੈਕਸ਼ਨ ਕਮਿਸ਼ਨ ਦੀ ਇੰਟਰਵਿਊ ਕਲੀਅਰ ਕਰਨ ਤੋਂ ਬਾਅਦ ਫੌਜ ਵਿੱਚ ਲੈਫਟੀਨੈਂਟ ਬਣ ਗਿਆ। ਇਸ ਮੌਕੇ ਤੇ ਘਰ ਵਿੱਚ ਵੱਡੀਆਂ ਖੁਸ਼ੀਆਂ ਮਨਾਈਆਂ ਗਈਆਂ। ਤੁਹਾਨੂੰ ਦੱਸ ਦਈਏ ਕਿ ਲਵਪ੍ਰੀਤ ਸਿੰਘ ਜੰਡਿਆਲਾ ਗੁਰੂ ਨੰਗਲ ਦਾ ਰਹਿਣ ਵਾਲਾ ਹੈ ਅਤੇ ਉਸ ਦੇ ਪਿਤਾ ਜੀ ਵੀ ਫੌਜੀ ਸਨ।
ਸਭ ਤੋਂ ਮਾੜਾ ਦਾ ਵਧੀਆ
ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ।
ਇਹ ਮੌਕਾ ਵਾਹਿਗੁਰੂ ਸੱਚੇ ਪਾਤਸ਼ਾਹ ਲਿਆਂਦਾ।
ਚਲੋ ਇੱਕ ਭੰਗੜਾ ਹੀ ਪਾਲਾ ਥੋੜਾ ਜਿਹਾ ਇੱਥੇ ਹੀ ਪਾ ਕੇ ਪੱਤਰੇ ਜਾਓ।
ਆਈ ਬਾਬਾ ਨਾਨਕਾ, ਜਾਈ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਈ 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 ਬਾਬਾ ਨਾਨਕਾ। ਅੱਜ ਕੱਲ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ ਬਾਬਲ ਦੇ ਸਭ ਨੂੰ ਮਿਲਣ ਵਧਾਈਆਂ, ਅੱਜ ਕੱਲ ਬਾਬਲ ਦੇ ਸਭ ਨੂੰ।
ਜੀ, ਮੇਰਾ ਇਹ ਬੇਟਾ ਲਵਪ੍ਰੀਤ ਸਿੰਘ ਹੈ।
ਕਿੰਨੀ ਕੁ ਖੁਸ਼ੀ ਅੱਜ?
ਬੜੀ ਜੀ ਬੜੀ ਪ੍ਰਮਾਤਮਾ ਨੇ ਖੁਸ਼ੀ ਬਖਸ਼ੀ ਅੱਜ, ਬਹੁਤ ਮਹਾਰਾਜ ਦੀ ਕਿਰਪਾ ਹੋਈ ਹੈ ਜੀ। ਔਰ ਇਸ ਪਿੰਡ ਦਾ ਔਰ ਇਸ ਇਲਾਕੇ ਦਾ ਜੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡਾ ਮਤਲਬ ਪੂਰਾ ਸਾਥ ਦਿੱਤਾ ਜੀ। ਔਰ ਅਗਾਂਹ ਵੀ ਮਤਲਬ ਅਸੀਂ ਇਹਨਾਂ ਦਾ ਸਾਥ ਮੰਗਦੇ ਹਾਂ, ਪ੍ਰਮਾਤਮਾ ਦਾ ਸਾਥ ਮੰਗਦੇ ਹਾਂ।
ਤੇ ਕਿੰਨੀ ਕੁ ਮਿਹਨਤ ਕਰਦਾ ਰਿਹਾ ਲੜਕਾ?
ਇਹ ਬੱਚਾ ਬਹੁਤ ਹੁਸ਼ਿਆਰ ਸੀਗਾ ਵੈਸੇ ਸ਼ੁਰੂ ਤੋਂ, ਔਰ ਮਿਹਨਤ ਦੇ ਤੇ ਇਹਦੀ ਮਤਲਬ ਅਸੀਂ ਵੀ ਪਰੇਸ਼ਾਨ ਹੁੰਦੇ ਸੀ ਕਿਸੇ ਵੇਲੇ ਵੀ ਹਾਂ ਰਾਤ ਨੂੰ ਦੋ ਢਾਈ ਵੱਜ ਜਾਣੇ ਇਹਨੂੰ ਪੜ੍ਹ- ਪੜ੍ਹਦੇ ਪੜ੍ਹਦੇ ਨੂੰ, ਫਿਰ ਇਹਨੂੰ ਕਹਿਣਾ ਵੀ ਹਾਂ।